Thank you. ਕਾ ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਵਿਸ਼ੰਬਰ ਜਿਹੜਾ ਸਾਡਾ ਏਐਸਆਈ ਦਾ ਸਾਹਮਣੇ ਗੱਲ ਕਰ ਰਿਹਾ ਸੀ ਬੰਦੇ ਗੱਲ ਕਰ ਰਹੇ ਸਨ ਬੰਨੋ ਪੂਛ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਕਿ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਤੇ ਯਾਰ ਲਾਕਡਾਊਨ ਤੋਂ ਕਿੰਨੀ ਦੂਰ ਹੈ ਕਿਥੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੂ ਕੋਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਔਰ ਕਾਫੀ ਦਿਨ ਦੀ ਬੰਦਾ ਜਿਆਦਾ ਤੁਸੀਂ ਮੈਨੂੰ ਦੱਸ ਦੋ ਤੁਹਾਡੇ ਨੰਬਰ ਸੱਜੇ ਰਹੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਅਰੇ ਹਰੇਕ ਚੀਜ਼ ਨੂੰ ਆਪਾਂ ਕਰੀਏ ਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਤੁਸੀਂ ਵੀ ਇੰਪੈਕਟ ਦੇਖਿਆ ਹੈ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ ਮਤਲਬ ਤੁਸੀਂ ਇਹਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰੇਨੇਡ ਅਟੈਕ ਕਿਹਾ ਸਕਦੇ ਹੋ ਇਹ ਕੋਈ ਇੱਕ ਮਿੰਟ ਯਾਰ ਯਾਰ ਕੋਈ ਚੱਕੇ ਬਾਹਰ ਮਾਰਦਾ ਕੋਈ ਦੀਵਾਰ ਨੂੰ ਹੋਇਆ ਕੋਈ ਉੱਥੇ ਦੀਵਾਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਇਦਾਂ ਕਹਿੰਦੀ ਉਹ ਕਿ دیوار ਦੇ ਨਾਲ ਹੈ ਲੱਗਦਾ ਇਹਨੂੰ ਕੋਈ ਇੰਪੈਕਟ ਆਇਆ ਤੁਸੀਂ ਤਾਂ ਸੁਣਾ ਇਸ ਗੱਲ ਨੂੰ ਤੋਂ ਆਪਾਂ ਇਹਦੇ ਇਨਵੈਸਟਿਗੇਟ ਕਰ ਰਹੇ ਹਾਂ ਸਾਡੇ ਲੜਕੇਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉਥੇ ਐਸਐਚਓ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫਸਰ ਨੇ ਫ੍ਰੈਂਸਿਕ ਟੀਮ ਨੂੰ ਆ ਕੇ ਬਚਾ ਪਰਵਾਲਾਂਗੇ ਬੜੀ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰੇਨੇਡ ਅਟੈਕ ਹੋਵੇ ਉਸੇ ਸਾਰੇ ਇਹਨੇ ਪੜੇ ਲਿਖੇ ਲੋਕੋ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ ਸਰਪੰਚ ਇੱਕ ਲੋਕ ਜਾਂ ਕੋਈ ਬੜੀ ਆਈ ਲੈਪ ਜਾਂ ਬਰਮਤ ਹੋਇਆ ਕੋਈ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਨੂੰ ਸਾਡੇ ਐਸਐਚਓ ਸਾਹਿਬ ਖੜੇ ਹੈ ਸਹੀ ਕੰਡ ਯਾਰ ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰ ਟੀ ਹੈ ਵੀ ਜੇ ਕੋਈ ਗ੍ਰਨੇਡ ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ ਦਾ ਟੈਕ ਪੜਾ ਦਿੰਦੇ ਆ ਉਸ ਨੂੰ ਦੱਸੋ ਕਿ ਬ੍ਰੇਕ ਨਾ ਜਾਇਵੇ ਥੋੜੀ ਥੰਦ ਹੈ ਜਾਂ ਹੋਰ ਚੀਜ਼ਾਂ ਨੂੰ ਕੋ ਡੈਮੇਜ ਨਾ ਹੋਵੇ ਉਤਰੇ ਨਾਵੇ ਪਰ ਪੇਂਟ ਵੀ ਨਹੀਂ ਉਤਰਿਆ ਉਹ ਕੱਟੋ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦੇਣਾ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਆਪਾਂ ਸਾਰੇ ਉੱਤੇ ਖੜੇ ਕੋਈ ਲੁਕੋ ਕੇ ਤਾਂ ਗੱਲ ਕਰਨੀ ਹੈ ਇੱਕ ਮਿੰਟ ਜੀ ਜੀ ਤੁਹਾਡੀ ਜਾਂਚ ਕੀ ਆਇਆ ਤੁਸੀਂ ਮੈਂ ਜਾਂਚ ਜੋ ਪਰ ਨਿਮਰ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਆ ਕੇ ਮੈਂ ਤਾਂ ਇਹ ਦੇਖਿਆ ਕਿ ਉਹ ਤੇ ਇੰਪੈਕਟ ਸਿਰਫ ਸੜਕ ਤੋਂ ਤੇ ਥੋੜਾ ਰੋੜੀਆਂ ਜਿਹੜੀਆਂ ਆ ਗਈਆਂ ਉਹਨਾਂ ਤੋਂ ਉੱਤੇ ਇੰਪੈਕਟ ਆ ਗਈ ਉੱਪਰ ਦੀ ਲੇਅਰ ਆ ਉਹ ਇੰਸ ਦੇ ਡੀਪਰ ਕੋਈ ਲੇਅਰ ਤੇ ਨਹੀਂ ਰਿਹਾਤਾ ਕੁਦਵਾਰ ਨੇੜੇ ਆ ਪੱਛੋਕੋ ਕੋਈ ਨਹੀਂ ਆ ਬੱਲੀ ਗੱਲ ਕਰਾ ਦਵਾਰਾ ਦੌਰਾਨ ਕਿ ਚੌਕੀ ਉੱਤੇ ਕੋਈ ਹੈ ਬਹੁਤ ਦਿਨ ਨੂੰ ਵੀ ਪਤਾ ਨਹੀਂ ਲੰਦਾ ਇਹ ਨਾਟੇ ਵਾਲੇ ਜਿਹੜਾ ਲੜਕੀਆਂ ਨੂੰ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਸੜਾ ਸੀ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੋਈ ਦੇਖਿਆ ਨਹੀਂ ਬਾਅਦ ਚ ਅਸੀਂ ਉਹ ਚੀਜ਼ ਦੇਖੀ ਤੋ ਮੈਂ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਫਲਾਮ ਫੜਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ ਇਹਨਾਂ ਫਾਮ ਕਾ ਲੋਕਾਂ ਨੂੰ ਪਹਿਲੇ ਕਰਨਾ ਔਰ ਗਲਤ ਫੁਆ ਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਪਰ ਰਿਸਪੌਂਸਰਬਿਲਟੀ ਐਕਟ ਕਰੀਆ ਇਸਰ ਆਖਿਰਕਾਰ ਹੈ ਲੱਗਦੀ ਕਿ ਚੋਕਾ ਵੀ ਦੂਰ ਦੂਰ ਤੱਕ ਚਲਾਕੇ ਦੀ ਬਾਗ ਹੈ ਮੁਲਾਜਪਤ ਰਹਿ ਕੇ ਚੌਕੀ ਦੱਸਣਾ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤਾਂ ਬਹੁਤ دیر ਦੀ ਪੰਦਾ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਹੋਇਆ ਉਦੋਂ ਨੇ ਬੰਦ ਕੀਤੀ ਹੋਈ ਜੀ ਪਰ ਜੇਕਰ ਅਸੀਂ ਗੱਲ ਕਰੀਏ ਪਹਿਲਾਂ ਚੌਕੀ ਦੀ ਬਾਗ ਹਾਂਜੀ ਜੀ ਸਰ ਇਨ ਚਾਰਜ ਅਮਰਤੀ ਸੈੱਟਿਆ ਪਈ ਨੂਣੀ ਲਵਾ ਕੇ ਗਏ ਰਹੇ ਜੀ ਇਹ ਪਹਿਲਾਂ ਸੀ ਜੇ ਨਾ ਹੁਣ ਹੁਣ ਤਾਂ ਤੁਸੀਂ ਕਦੇ ਚੌਪੀ ਦੇਖਿਆ ਕੋਈ ਚਿਸਮਾਨ ਦੇਖ ਲੋ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਪੱਟ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਜੀ ਕਿਤਾਬ ਕਹਿੰਦੇ ਕਿ ਬੰਦੇ ਫੜੇ ਗਏ ਯਾਰ ਦੇਖੋ ਮੈਂ ਨੇ ਤੋਂ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਅਨ੍ਹੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜਿਹੜੇ ਇਨਵੈਸਟੀਗੇਸ਼ਨ ਆਪਾਂ ਦੇਖ ਰਹੇ ਹਾਂ ਆਵਾਜ਼ ਬਹੁਤ ਤੇਜ਼ ਸੀ ਨਾ ਆਵਾਜ਼ ਬਹੁਤ ਆਵਾਜ਼ ਕਿ ਕਿਸ ਤਰੀਕੇ ਨਾਲ ਆਵਾਜ਼ ਕਿ ਕਿਸ ਤਰੀਕੇ ਦੀ ਗੋਮਗਰੰਦ ਸੀ ਵੀ ਰੋਜ਼ ਸੁਣਦੇ ਨਹੀਂ ਆਵਾਜ਼ ਜਗਾ ਪਾ ਰਹੇ ਸਾਰੇ ਉਸੇ ਮੈਨੂੰ ਇੱਕ ਆਪ ਦੱਸ ਦੋ ਸਾਰੇ ਇਹ ਕੋਈ ਗ੍ਰੇਨੇਡ ਅਟੈਕ ਹੋਏ ਦਾ ਇੰਪੈਕਟ ਹੀ ਹੋਏਗਾ ਜੋ ਤੁਸੀਂ ਦੇਖਿਆ ਮਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸ ਚੀਜ਼ ਦਾ ਆਪਾਂ ਉਹਨੂੰ ਫਿਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਸ ਥਿੰਗ ਫਾਰ ਦਿਸ ਸੋਸਾਇਟੀ ਸਰ ਕੈਮਰੇ ਚੈੱਕ ਕੀਤੇ ਜਾਣਗੇ ਨਹੀਂ ਪੂਰੇ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੇ ਆ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੁਟੀਨ 'ਚ ਇਹ ਵੀ ਨਾਕਾ ਲੱਗਿਆ ਉਹਨੇ ਆ ਕੇ ਇਨਸਪੈਕਟ ਕੀਤਾ ਆਪਣੇ ਸੀਰੀਅਸ ਨੂੰ ਦੱਸਤਾ ਮੈਂ ਤੁਹਕੇ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਹਾਂ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਐਸਐਸਓ ਉਸ ਨੂੰ ਬੁਲਾ ਦੇ ਯਾਰ ਮੈਨੂੰ ਨਹੀਂ ਪਤਾ ਕੌਣ ਹੈ ਤੁਸੀਂ ਸੀ ਮੈਨੂੰ ਨਹੀਂ ਉਹਨੇ ਪਤਾ ਹੀ ਕਿਉਣਾ ਮਰਜ਼ੀਂਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਆ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਵੀ ਵਾਹ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹਿੱਟ ਆ ਸਿੰਪਲ ਗੱਲ ਹੈ ਆਪਾਂ ਨੂੰ ਕੰਮ ਪੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸੋਕੋ ਸੋਕ ਟਾਈਮ ਦਿਓ ਅੱਪਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਕੋਈ ਲੁਕੋ ਕੇ ਨਾਲ ਕੀਤੀ ਨਹੀਂ ਰਿਪੋਰਟ ਕਿ ਤਮਾਕੇ ਦੀ ਆਵਾਜ਼ ਕੁਝ ਧੱਗਈ ਹੈ ਜੀ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਇਹ ਤਾਂ ਲੱਗਿਆ ਵੀ ਕੁਝ ਜੀ 100 ਕਿਲੋਮੀਟਰ ਤੋਂ ਮੇਰਾ ਕਰੇ ਜੀ ਤਮਾਕੇ ਵਾਗ ਸੁਣੀ ਮਸਾਂ ਤੇ ਪਹੁੰਚੇ ਮੈਂ ਕੱਲ ਤੋਂ ਸਵੇਪੀ ਸਾਹਿਬ ਮੈਂ ਮੰਲੀ ਤੋਂ ਡੀਗਲ ਮੈਂ ਕੁ ਡੈ ਨਹੀਂ ਥੋੜਾ ਕਰ ਰਿਹਾ ਮੈਂ ਤਾਂ ਇਹ ਕੱਲ ਤੋਂ ਲੁਕ ਸੁਝਾ ਰਿਹਾ ਇਹ ਰੋਜ਼ ਤੁਸੀਂ ਇਤਨੇ ਤੁਹਾ ਮੈਂ ਕਿੰਨੇ ਵਾਈਸ ਸੁਣਦੇ ਇਥੇ ਮੈਰਿਜ ਪੈਲੇਸ ਵੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਈਲੈਂਡ ਟੈਕ